ਸਰ, ਇਹ ਮੋਹਾਲੀ ਜ਼ਿਲ੍ਹੇ ਦੇ ਪਿੰਡ ਮਾਜਰੇ ਵਿੱਚ ਜੋ ਬੈਂਕ ਦੇ ਵਿੱਚ ਦੱਸਿਆ ਗਿਆ ਗੋਲੀ ਚੱਲੀ ਹੈ, ਕੀ ਹੈ ਪੂਰਾ ਮਾਮਲਾ ਜੀ?
ਦੇਖੋ, ਇਹ ਜੀ ਆਪਣਾ ਨਾ ਜਿਹੜੇ ਮਾਜਰੇ ਦੇ ਹੈਗੇ ਸੀ ਜਿਹੜੇ ਦੋ ਮੁੰਡੇ, ਇਹਨਾਂ ਦਾ ਇੱਥੇ ਅਕਾਊਂਟ ਹੈਗਾ ਵਾ ਬੈਂਕ ਦੇ ਵਿੱਚ ਇਹਨਾਂ ਦੇ ਮਦਰ ਦਾ। ਤੇ ਹਜੇ ਤੱਕ ਦਾ ਜਿਹੜੀ ਹੁਣੀ ਪਤਾ ਲੱਗਿਆ ਹੈ ਕਿ ਇਹਨਾਂ ਦੀ ਆਪਸ ਵਿੱਚ ਜਿਹੜਾ ਸਿਕਿਉਰਿਟੀ ਵਾਲਾ ਹੈ ਉਹਦੇ ਨਾਲ ਬਹਿਸ ਹੋਈ ਸੀ। ਬਹਿਸ ਹੋਣ ਕਾਰਨ ਜਿਹੜੀ ਆ ਫੁਟੇਜ ਵੀ ਅਸੀਂ ਕਢਵਾਈ ਆ ਹੁਣ ਉਹਦੇ ਵਿੱਚ, ਤੇ ਉਹਦੇ ਵੱਲੋਂ ਜਿਹੜੀ ਹੈਗੀ ਆ ਗੋਲੀ ਚਲਾਈ ਗਈ ਆ ਉਹਦੇ ਕੋਲੋਂ, ਤੇ ਉਹ ਹੁਣ ਪੀਜੀਆਈ ਲੈ ਗਏ ਆ। ਬਾਕੀ ਦੀ ਤਫਤੀਸ਼ ਕਰਦੇ ਆ ਇਹਦੇ ਵਿੱਚ ਕੀ ਗੱਲਬਾਤ ਆਪਸ ਵਿੱਚ ਹੋਈ ਸੀ ਇਹਨਾਂ ਦੀ, ਕਿਹੜੀ ਗੱਲੋਂ ਇਹਨਾਂ ਦੀ ਜਿਹੜੀ ਲੜਾਈ ਹੋਈ ਆਪਸ ਵਿੱਚ, ਜਿਹਦੇ ਕਰਕੇ ਉਹਨੇ ਗੋਲੀ ਚਲਾਤੀ ਸੀ।
ਕਿੰਨੀਆਂ ਗੋਲੀਆਂ ਲੱਗੀਆਂ ਜੀ?
ਇੱਕ ਚਲਾਈ ਆ ਜੀ ਗੋਲੀ, ਉਹ ਮਨੀ ਮੁੰਡਾ ਦੱਸ ਰਿਹਾ ਜਿਹੜਾ ਮਾਜਰੇ ਦਾ ਹੈਗਾ ਏ, ਵੀ ਉਹਦੇ ਗੋਲੀ ਲੱਗੀ ਹੈ ਜਿਹੜੀ। ਤੇ ਬਾਕੀ ਜਾ ਕੇ ਇੱਕ ਵਾਰ ਪੀਜੀਆਈ ਦੇਖਦੇ ਆ ਜੀ, ਉੱਥੋਂ ਰੁਕਾ ਆ ਗਿਆ ਵਾ।
ਇਹ ਕਿਸ ਤਰ੍ਹਾਂ ਦੀ ਤੁਹਾਨੂੰ ਕੀ ਲੱਗਦਾ, ਕੋਈ ਲੁੱਟ ਖੋਹ ਦਾ ਹੋ ਸਕਦਾ ਮਾਮਲਾ ਜਾਂ ਕੋਈ
ਮਾਮਲਾ ਜੀ ਕੋਈ ਲੁੱਟਣ ਦੇ ਇਰਾਦੇ ਨਾਲ ਆਏ ਸੀ ਨੌਜਵਾਨ ਜਾਂ ਕਿਵੇਂ?
ਨਹੀਂ, ਇਹਨਾਂ ਦੀ ਮਦਰ ਦਾ ਇੱਥੇ ਅਕਾਊਂਟ ਆ, ਜੋ ਅਜੇ ਤੱਕ ਬੈਂਕ ਵਾਲਿਆਂ ਕੋਲ ਜਿਹੜਾ ਅੰਦਰ ਸਟਾਫ ਉਹਨਾਂ ਕੋਲ ਪੁੱਛਗਿੱਛ ਕੀਤੀ, ਉਹਨਾਂ ਨੇ ਇਹੀ ਗੱਲ ਕਹੀ ਕਿ ਇਹਨਾਂ ਦੀ ਆਪਸ ਵਿੱਚ ਕੋਈ ਬਹਿਸ ਹੋਈ ਸੀ ਵੀ ਗਲਤ ਬੋਲਣ ਕਰਕੇ ਕੁਛ ਵੀ ਸਾਨੂੰ ਵੀ ਤੁਸੀਂ ਗਲਤ ਔਖੇ ਭਾਰੇ ਬੋਲਦੇ ਆ, ਜਿਹਦੇ ਕਰਕੇ ਇਹ ਬਾਹਰ ਨਿਕਲ ਗਏ ਸੀ। ਪਰ ਸਿਕਿਉਰਿਟੀ ਵਾਲਿਆਂ ਨੇ ਜਿਹੜਾ ਫੁਟੇਜ ਦੇਖਿਆ ਬਾਹਰ ਆ ਕੇ, ਉਹਨੇ ਜਿਹੜੀ ਹੈਗੀ ਉਹਦੇ ਪਰ ਗੋਲੀ ਚਲਾਤੀ ਸੀ।
ਤੇ ਜੋ ਸਿਕਿਉਰਿਟੀ ਗਾਰਡ ਹੈ ਜੀ, ਉਹ ਫਿਰ ਅਰੈਸਟ ਕੀਤਾ ਗਿਆ ਜਾਂ?
ਹਾਂਜੀ, ਉਹਨੂੰ ਅਸੀਂ ਮੌਕੇ ਤੋਂ ਅਰੈਸਟ ਕਰ ਲਿਆ ਉਹਨੂੰ। ਅਜੇ ਦੇਖਦੇ ਹਾਂ ਜੀ ਅੱਗੇ ਉੱਥੋਂ ਕੀ ਉਹਦੇ ਆਂਦਾ ਤੇ ਅੱਗੇ ਕਾਰਵਾਈ ਕੀਤੀ ਜਾਊਗੀ ਜੀ।
ਵੈਪਨ ਵਗੈਰਾ ਜੀ?
ਵੈਪਨ ਉਹਦੇ ਕੋਲ ਹੀ ਸੀ ਜਿਹੜਾ ਹੈਗਾ, ਲਾਇਸੈਂਸੀ ਹੈਗਾ ਉਹਦੇ ਕੋਲ ਜਿਹੜਾ ਹੈਗਾ ਉਹ। ਫਿਰ
ਜਿਹੜੇ ਨੌਜਵਾਨ ਦੀ ਗੋਲੀ ਲੱਗੀ ਹੈ ਜੀ, ਕਿਵੇਂ ਦੀ ਉਹਦੀ ਹਾਲਤ ਕਿਵੇਂ ਹੈ ਹੁਣ?
ਦੇਖੋ ਜੀ, ਸਾਨੂੰ ਇਨਫੋਰਮੇਸ਼ਨ ਪੀਜੀਆਈ ਤੋਂ ਆਈ ਆ ਤੇ ਹੁਣ ਜਾ ਕੇ ਅਸੀਂ ਇੱਕ ਵਾਰ ਉੱਥੇ ਦੇਖਦੇ ਹਾਂ ਜੀ ਵੀ ਕੀ ਉਹਦੇ ਹਾਲਾਤ ਹੈਗੇ ਆ, ਉਸ ਹਿਸਾਬ ਨਾਲ ਜਿਹੜੀ ਬਣਦੀ ਕਾਰਵਾਈ ਕੀਤੀ ਜਾਊਗੀ ਜੀ।
ਇੱਕੇ ਨੌਜਵਾਨ ਦੀ ਲੱਗੀ ਉਹ?
ਇੱਕ ਦੀ ਲੱਗੀ ਅਜੇ ਤੱਕ ਜੀ ਜਿਹੜਾ ਹੈਗਾ ਵਾ ਇੱਕ ਦੇ।
ਬੈਂਕ ਵਾਲਿਆਂ ਵੱਲੋਂ ਕੀ ਬਿਆਨ ਦਿੱਤੇ ਗਏ ਜੀ, ਕੋਈ ਲੁੱਟਣ ਦੇ ਇਰਾਦੇ ਨਾਲ ਉਹਨਾਂ
ਨਹੀਂ, ਅਜੇ ਮੈਨੇਜਰ ਸਾਹਿਬ ਇਹਨਾਂ ਦੇ ਆਏ ਨਹੀਂ ਜੀ ਅਜੇ, ਉਹ ਜਿਹੜੇ ਅਜੇ ਰਸਤੇ ਵਿੱਚ ਆ। ਪਰ ਇਹਦੇ ਵਿੱਚ ਕੋਈ ਜੋ ਫੁਟੇਜ ਵੀ ਕਢਾਈ ਆ, ਕੋਈ ਲੁੱਟ ਦਾ ਇਦਾਂ ਦਾ ਕੋਈ ਹੈ ਨਹੀਂ, ਇਹ ਆਪਸ ਇਹਨਾਂ ਦੀ ਲੜਾਈ ਕਰਕੇ ਹੀ ਜਿਹੜਾ ਉਹਨੇ ਗੁੱਸੇ 'ਚ ਆ ਕੇ ਗੋਲੀ ਚਲਾਤੀ ਹੈ ਜੀ।
ਤੇ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਹੁਣ ਅਸੀਂ ਉੱਥੋਂ ਇਨਫੋਰਮੇਸ਼ਨ ਆਈ ਆ, ਅੱਗੇ ਜਿਹੜੀ ਹੈਗੀ ਆ ਬਣਦੀ ਤਫਤੀਸ਼ ਕਰਕੇ ਜੋ ਵੀ ਆ FIR ਦਰਜ ਕਰਕੇ ਜਿਹੜੀ ਕਾਰਵਾਈ ਅਮਲ 'ਚ ਲਿਆਵਾਂਗੇ ਜੀ ਅੱਗੇ।
Thank
ਹਾਂ।
ਇਹਨਾਂ ਨੇ ਜੀ ਪਿਛਲੇ ਮਹੀਨੇ ਵੀ ਮੇਰਾ ਅੱਜ ਜੀ ਮੇਰਾ ਬੇਟਾ ਪਤਾ ਕਰਨ ਆਇਆ ਤਾ ਜੀ।
ਨਹੀਂ, ਅੱਜ ਦੀ ਘਟਨਾ ਦੱਸੋ ਅੱਜ।
ਹਾਂ। ਵੀ ਪੈਸੇ ਤੁਸੀਂ ਕਾਹਤੇ ਕੱਟਦੇ, ਕਾਹਤੇ ਨਹੀਂ ਜੀ। ਹਾਂ। ਮੁੰਡਿਆਂ ਨੂੰ ਜਾਣ ਨਹੀਂ ਦਿਆ ਅੰਦਰ ਜੀ। ਹਾਂ। ਫਿਰ ਉਹ ਸਿਕਿਉਰਿਟੀ ਗਾਰਡ ਨੇ ਬਾਹਰ ਕੱਢ ਕੇ ਜੀ ਗੋਲੀ ਚਲਾ ਦਿੱਤੀ।
ਨਹੀਂ, ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਗੋਲੀ?
ਮੈਨੂੰ ਮੇਰਾ ਬੇਟਾ ਦੱਸਣ ਗਿਆ ਜੀ। ਕਹਿੰਦਾ, ਮੰਮੀ ਜਲਦੀ ਆ ਜਾ ਵੀ ਗੋਲੀ ਚੱਲੀ।
ਤੁਸੀਂ ਜਦੋਂ ਗੋਲੀ ਚੱਲੀ ਸੀ ਉਸ ਟਾਈਮ ਆਏ ਸੀ ਇੱਥੇ?
ਮੈਂ ਨਹੀਂ ਜੀ, ਮੈਂ ਕੁਛ ਤਾਂ ਆਪਣੀ ਨਿਗਾਹ ਕਰਕੇ ਮੈਨੂੰ ਕਹਾਂ ਨੇ ਗੋਲੀ ਦੀ ਪ੍ਰੋਬਲਮ ਇਹਨਾਂ ਦੇ ਬੇਟੇ ਦੇ ਸਾਹਮਣੇ।
ਹਾਂ। ਅੱਛਾ।
ਹਾਂਜੀ, ਫਿਰ ਇਹਨਾਂ ਨੇ ਮੈਨੂੰ ਦੱਸਿਆ ਜਾ ਕੇ ਜਿਹੜੇ ਮੁੰਡੇ ਹਾਂਜੀ, ਮੇਰਾ ਅਕਾਊਂਟ ਨੰਬਰ ਹੈ ਜੀ।
ਬੈਂਕ ਅਕਾਊਂਟ ਤੁਹਾਡਾ ਹੈ ਵਿੱਚ? ਠੀਕ ਹੈ।
ਤੁਹਾਡਾ ਪਤਾ ਕਰਨ ਆਇਆ ਸੀ ਮੁੰਡਾ?
ਕੀ ਕਰਨਾ ਸੀ, ਕੀ ਅਕਾਊਂਟ ਦਾ ਪਤਾ ਕਰਨਾ ਸੀ?
ਉਹ ਕਹਿੰਦੇ ਵੀ ਤੁਸੀਂ ਆਈ ਵਾਰੀ ਕਾਹਤੇ ਤੁਸੀਂ ਪੈਸੇ ਉਹ ਕੱਟਦੇ ਆ, ਕਾਹਤੇ ਉਹ ਕਰ ਰਹੇ, ਵੀ ਤੁਸੀਂ ਪੈਨਸ਼ਨ ਕਿਉਂ ਨਹੀਂ ਦਿੰਦੇ ਹੈਗੇ ਪੂਰੀ?
ਅੱਛਾ।
ਵੀ ਤੁਸੀਂ ਆਹ ਮਤਲਬ ਦੱਸੋ।
ਕਿੰਨੀ ਪੈਨਸ਼ਨ ਲੱਗੀ ਤੁਹਾਨੂੰ?
ਮੈਨੂੰ ਜੀ 1500 ਮਿਲਦੀ, 1500 ਮੇਰੇ ਬੇਟੇ ਨੂੰ, ਮੈਂ
ਇਹਨੂੰ ਅਪਾਹਜ ਦੀ ਮਿਲਦੀ, ਤੁਹਾਨੂੰ ਵਿਧਵਾ ਪੈਨਸ਼ਨ?
ਹਾਂਜੀ।
ਠੀਕ ਹੈ।
ਮੈਨੂੰ ਇਹ ਪੜ੍ਹਦਾ ਜੀ ਗੈਰ ਮੇਰੇ ਬੇਟੇ ਨੂੰ ਮਿਲਦੀ, ਦੂਸਰੇ ਨੂੰ ਤਾਂ ਮਿਲਦੀ ਨਹੀਂ।
ਹਾਂ।
ਇਹਨਾਂ ਨੂੰ ਫਿਰ ਮੇਰੇ ਕਰਕੇ ਟੁੱਟ ਕੇ ਦੂਈ ਲੱਗੂਗੀ, ਹੈਂਡੀਕੈਪ ਵਾਲੀ ਲੱਗੂਗੀ।
ਹੈਂਡੀਕੈਪਟ ਤੇ, ਠੀਕ ਹੈ।
ਤਾਂ ਕਰਕੇ ਜੀ ਮੈਂ ਪੈਨਸ਼ਨ ਕਰਕੇ ਮੈਂ ਆਪਣੇ ਬੇਟੇ ਨਾਲ ਗੱਲ ਕਰੀ, ਉਹ ਕਹਿੰਦਾ ਮੰਮੀ, ਕਹਿੰਦਾ ਮੈਂ ਪਤਾ ਕਰਕੇ ਆਊਂਗਾ ਜੀ। ਮੈਂ ਕਿਹਾ ਬਈ ਪੁੱਤ ਤੂੰ ਹੁਣ ਨਾ ਜਾ ਪਤਾ ਕਰਨ, ਜਿੱਦਣ ਮੈਂ ਤੀਜੀ ਪੈਨਸ਼ਨ ਕਢਾਊਂਗੀ ਵੀ ਉੱਦਣ ਪਤਾ ਕਰੂੰਗੀ।
ਜਿੱਦਣ ਜੀ ਔਖਾ ਹੋਇਆ
ਫਿਰ ਉਹ ਮੁੰਡਾ ਦੂਆ ਜਿਹੜਾ ਗੋਲੀ ਲੱਗੀ ਹੈ ਜੀ, ਉਹ ਪਤਾ ਕਰਨ ਗਿਆ, ਕਹਿੰਦਾ ਜੀ ਮੈਨੂੰ
ਤੁਹਾਡਾ ਇਹ ਦੱਸੋ ਜੀ, ਹੁਣ ਤੁਹਾਡਾ ਮੁੰਡਾ ਠੀਕ ਹੈ ਜੀ?
ਹਾਂਜੀ, ਮੇਰਾ ਮੁੰਡਾ ਤਾਂ ਹਾਂਜੀ, ਪਰ ਜਿਹੜਾ ਮੁੰਡਾ ਗੋਲੀ ਲੱਗੀ ਹੈ ਹਾਲੇ ਉਹਦਾ ਕੋਈ ਪਤਾ ਨਹੀਂ ਹੈਗਾ ਵੀ ਬਚ ਜੂਗਾ।
ਤੁਹਾਨੂੰ ਪਤਾ ਹੈ ਵੀ ਠੀਕ ਹੈ ਨਾ?
ਮੈਂ ਤਾਂ ਮਹਾਰਾਜ ਨੂੰ ਕਹਿੰਦੀ ਵੀ ਮਹਾਰਾਜ, ਪਰ ਉਹ ਪੁੱਤ ਬਚ ਜਾਏ, ਜਿਹੋ ਜਿਹਾ ਮੇਰਾ ਪੁੱਤ, ਉਹੋ ਜਿਹਾ ਹੀ ਉਹ ਪੁੱਤ।
ਤੇ ਤੁਹਾਡੇ ਅਕਾਊਂਟ ਦੇ ਬਾਰੇ ਇੰਨੇ ਜਣਿਆਂ ਨੂੰ ਆਉਣ ਦੀ ਕੀ ਲੋੜ ਸੀ? ਤਿੰਨ ਜਣੇ ਆਏ ਆ ਉਹ।
ਪਤਾ ਕਿਆ ਗੱਲ ਜੀ, ਮੈਂ ਤਾਂ ਹਲੇ ਆਪਣੇ ਬੇਟੇ ਨੂੰ ਇਹ ਗੱਲ ਕਰੀ ਸੀ, ਉਹ ਮੁੰਡਾ ਦੂਸਰਾ ਚੱਲਿਆ ਤਾਂ ਕਿਤੇ ਹੋਰ ਪਾਸੇ ਕੰਮ, ਮੈਨੂੰ ਨਹੀਂ ਜਾਂ ਪਤਾ ਹੀ ਵੀ ਮੁੰਡੇ ਨੇ ਉਹਨੇ ਫੋਨ ਕਰਿਆ, ਕਿਆ ਕਰਿਆ, ਕਿਆ ਨਹੀਂ।
ਕੋਈ
ਜਦ ਉਸ ਦੇ ਗੋਲੀ ਲੱਗੀ, ਮੇਰਾ ਬੇਟਾ ਮੈਨੂੰ ਘਰੋਂ ਦੱਸਣ ਗਿਆ।
ਤੁਹਾਨੂੰ ਆਪ ਨੂੰ ਤਾਂ ਪਤਾ ਹੋਣਾ ਨਾ ਵੀ ਸਾਡੇ ਅਕਾਊਂਟ ਦੇ ਵਿੱਚ ਇੰਨੇ ਪੈਸੇ ਆ, ਬੈਲੈਂਸ ਇੰਨੇ ਆ ਜਾਂ ਕਿਸ ਤਰ੍ਹਾਂ।
ਗੱਲ ਹੈ ਜੀ ਮੇਰੇ
ਪਹਿਲਾਂ ਕੌਣ ਕਢਾਉਣ ਆਉਂਦਾ? ਤੁਹਾਡਾ ਮੁੰਡਾ ਲੈ ਕੇ ਜਾਂਦਾ ਪੈਸੇ ਕਢਾ ਕੇ?
ਮੈਂ ਲੈ ਕੇ ਜਾਂਦੀ ਹਾਂ ਜੀ ਪੈਨਸ਼ਨ ਕਢਾ ਕੇ ਜੀ।
ਨਹੀਂ, ਫਿਰ ਤੁਸੀਂ ਆਪ ਕਿਉਂ ਨਹੀਂ ਪਹੁੰਚੇ ਉਸ ਟਾਈਮ, ਜੇ ਤੁਹਾਨੂੰ ਪਤਾ ਤਾਂ ਵੀ ਇਹ ਮੁੰਡਾ ਤੁਹਾਡਾ ਨਾਲ ਕਿਸੇ ਬੰਦਿਆਂ ਨੂੰ ਹੋਰ ਨੂੰ ਲੈ ਕੇ ਗਿਆ?
ਆਹ ਮੁੰਡਾ ਜੀ ਮੇਰਾ ਨਹੀਂ ਤਾਂ, ਜਿਹੜਾ ਲੈ ਕੇ ਆਇਆ, ਬੁਲਾ ਕੇ ਲੈ ਕੇ ਆਇਆ ਮੁੰਡਾ, ਉਹ ਮਤਲਬ ਹੋਰ ਸੀ।
ਅੱਛਾ।
ਹਾਂਜੀ।
ਚਲੋ।
ਨਹੀਂ, ਮੈਂ ਤਾਂ ਜੀ ਨਾ, ਮੈਂ ਤਾਂ ਦਰਖਾਸਤ ਦੇਣੀ ਸੀ, ਮੈਂ ਬਲਾਕ ਜਾ ਕੇ ਦਰਖਾਸਤ ਦੇਣੀ ਸੀ। ਮੈਂ ਪਹਿਲਾਂ ਤਾਂ ਸਰਪੰਚ ਬਦਲਣਾ, ਫਿਰ ਤੁਹਾਡੇ ਕੋਲ ਜਾਣਾ ਤਾਂ ਮੈਂ ਦਰਖਾਸਤ ਦੇਣੀ। ਇਹ ਆਈ ਵਾਰੀ ਹਰੇਕ ਦੇ ਪੈਸੇ।
ਤੁਹਾਨੂੰ ਲੱਗਦਾ ਕੋਈ ਬੈਂਕ ਵਾਲਿਆਂ ਦੀ ਕੋਈ ਮਤਲਬ ਖਾਲਸਤਾਨੀ ਸੀ ਵੀ ਤਾਂ ਤੁਹਾਨੂੰ ਇਹ ਮੁੰਡੇ ਨੂੰ ਤੁਹਾਡੇ ਨੂੰ ਆਉਣਾ ਪਿਆ, ਤਾਂ ਇਹ ਹਾਦਸਾ ਵਾਪਰਿਆ?
ਨਹੀਂ ਜੀ।
ਨਹੀਂ, ਤੁਹਾਨੂੰ ਇਹ ਲੱਗਦਾ ਵੀ ਕੋਈ ਫਰਾਡ ਕਰਦੇ ਆ ਬੈਂਕ ਵਾਲੇ ਕੋਈ ਪੈਸੇ ਨਾਲ ਤੁਹਾਡੇ ਨਾਲ?
ਇਹ ਹਰੇਕ ਗੱਲ ਇਹ ਕਰਦੇ ਜੀ, ਪੈਸਿਆਂ ਪਿੱਛੇ ਹੇਰਾ ਫੇਰੀ ਹਰੇਕ ਗੱਲ ਕਰਦੇ ਆ।
ਅੱਛਾ।
ਹਾਂਜੀ, ਹੋਰ ਬੈਂਕਾਂ ਮਾ ਕਿਸੇ ਮਾ ਨਹੀਂ ਹੋ ਰਿਹਾ।
ਚਲੋ ਕੋਈ ਨਹੀਂ, ਅਸੀਂ ਇਹ ਵੀ ਆਪਾਂ ਸਵਾਲ ਕਰਾਂਗੇ ਬੈਂਕ ਮੈਨੇਜਰ ਨੂੰ ਵੀ ਕੀ ਕਹਿੰਦੇ ਨੇ, ਠੀਕ ਹੈ?
ਠੀਕ ਹੈ।
ਧੰਨਵਾਦ ਤੁਹਾਡਾ ਬਹੁਤ।
ਵੀ।